ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਕੀ ਵਾਰ ਮਹੱਲਾ ਚੌਥਾ। ਲਲਾਂ ਬਹਿਲੀਮਾ ਕੀ ਧੁਨ ਗਾਵਣੀ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ।
ਧੁਨ ਹੈ ਸਾਡੇ।
ਵਡਹੰਸ ਕੀ ਵਾਰ ਮਹੱਲਾ ਚੌਥਾ। ਲਲਾਂ, ਇਹਨੂੰ ਲੱਲਾ ਨਹੀਂ ਕਹਿਣਾ, ਕਸ ਕੇ ਪੋਲਾ ਹੀ ਬੋਲਣਾ ਹੈ। ਲਲਾਂ ਬਹਿਲੀਮਾ, ਬਹਿਲੀਮਾ ਇਕੱਠਾ ਹੀ ਬੋਲਣਾ ਹੈ। ਲਲਾਂ ਬਹਿਲੀਮਾ ਕੀ ਧੁਨ, ਇੱਥੇ ਵਿਸਰਾਮ ਲਾ ਦੇਣੀ ਹੈ। ਗਾਵਣੀ, ਮੇਰੇ ਧੁਨੀ ਪਾਠ ਛਪਿਆ ਸੀ ਪਰ ਧੁਨ ਪਾਠ ਹੈ ਧੱਦੇ ਔਂਕੜ ਨੰਨੇ ਦੀ ਸਿਹਾਰੀ ਦੇ ਨਾਲ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਤੀਜਾ। ਸ਼ਬਦ ਰਤੇ ਵਡ ਹੰਸ ਹੈ, ਸਚ ਨਾਮ ਉਰ ਧਾਰ। ਸਚ ਸੰਗ੍ਰਹਿ ਸਦ ਸਚ ਰਹੈ, ਸਚੈ ਨਾਮ ਪਿਆਰ। ਸਦਾ ਨਿਰਮਲ ਮੈਲ ਨ ਲੱਗਈ, ਨਦਰ ਕੀਤੀ ਕਰਤਾਰ। ਨਾਨਕ ਹਉ ਤਿਨ ਕੈ ਬਲਿਹਾਰਣੈ, ਜੋ ਅਨ ਦਿਨ ਜਪਹਿ ਮੁਰਾਰ। ਮਹੱਲਾ ਤੀਜਾ। ਮੈਂ ਜਾਣਿਆ ਵਡ ਹੰਸ ਹੈ, ਤਾ ਮੈਂ ਕੀਆ ਸੰਗ। ਜੇ ਜਾਣਾ ਬਗ ਬਪੁੜਾ, ਤਾ ਜਨਮ ਨ ਦੇਦੀ ਅੰਗ। ਮਹੱਲਾ ਤੀਜਾ। ਹੰਸਾ ਵੇਖ ਤਰੰਦਿਆ, ਬੱਗਾ ਪੇ ਆਇਆ ਚਾਉ।
ਬੱਗਾ ਭੇ ਆਇਆ ਚਾਉ। ਆਇਆ ਐੜੇ ਕੰਨਾ ਯਈਏ ਕੰਨਾ ਆਇਆ ਨਹੀਂ ਕਹਿਣਾ, ਇਹਦਾ ਉਚਾਰਨ ਹੈ ਐੜੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਆਇਆ।
ਡੁੱਬ ਮੋਇ ਬਾਗ ਬੱਪੜੇ, ਸਿਰ ਤਾਲ ਉੱਪਰ ਪਾਉ।
ਸਿਰ ਤਲ ਉੱਪਰ ਪਾਉ।
ਪੌੜੀ। ਤੂੰ ਆਪੇ ਹੀ ਆਪ ਆਪ ਹੈ।
ਤੂੰ ਆਪੇ ਹੀ ਆਪ ਆਪ ਹੈ।
ਤੂੰ ਆਪੇ ਹੀ ਆਪ ਆਪ ਹੈ, ਆਪ ਕਾਰਨ ਕੀਆ। ਤੂੰ ਆਪੇ ਆਪ ਨਿਰੰਕਾਰ ਹੈ, ਕੋ ਅਵਰ ਨ ਬੀਆ। ਤੂੰ ਕਰਨ ਕਾਰਨ ਸਮਰੱਥ ਹੈ, ਤੂੰ ਕਰਹਿ ਸੋ ਥੀਆ। ਤੂੰ ਅਣ ਮੰਗਿਆ ਦਾਨ ਦੇਵਣਾ, ਸਭਨਾਹਾ ਜੀਆ।
ਤੂੰ ਅਣ ਮੰਗਿਆ, ਮੰਗਿਆ ਥੋੜਾ ਜਿਹਾ ਕਸ ਕੇ ਬੋਲਣਾ, ਉੱਤੇ ਟਿੱਪੀ ਲੱਗੀ ਆ। ਅਣ ਮੰਗਿਆ ਪੋਲਾ ਨਹੀਂ ਬੋਲਣਾ। ਤੂੰ ਅਣ ਮੰਗਿਆ ਦਾਨ ਦੇਵਣਾ, ਸਭਨਾਹਾ ਜੀਆ। ਸਭਨਾਹਾ ਪਾਠ ਇਕੱਠਾ ਹੀ ਕਰਨਾ ਹੈ।
ਸਭ ਆਖੋ ਸਤਿਗੁਰ ਵਾਹ ਵਾਹ, ਜਿਨ ਦਾਨ ਹਰ ਨਾਮ ਮੁਖ ਦੀਆ।
ਜਿਨ ਦਾਨ ਹਰ ਨਾਮ ਮੁਖ ਦੀਆ।
ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ।
ਨਿਰਭਉ, ਇੱਥੇ ਯਮਕ ਲੱਗ ਜੇਗੀ। ਨਿਰਭਉ ਹਰ ਜੀਉ ਸੋਏ।
ਸਤਿਗੁਰ ਸੇਵਿਐ ਹਰ ਮਨ ਵਸੈ, ਤਿੱਥੈ ਭਉ ਕਦੇ ਨਾ ਹੋਏ। ਦੁਸ਼ਮਣ ਦੁਖ ਤਿਸ ਨੂੰ ਨੇੜ ਨਾ ਆਵੈ, ਪੋਹ ਨਾ ਸਕੈ ਕੋਏ। ਗੁਰਮੁਖ ਮਨ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ। ਨਾਨਕ ਆਪੇ ਹੀ ਪਤ ਰਖਸੀ।
ਰੱਖ ਸੀ।
ਰਖਸੀ।
ਕਸ ਕੇ ਬੋਲਣਾ। ਨਾਨਕ ਆਪੇ ਹੀ ਪਤ ਰੱਖ ਸੀ।
ਕਾਰਜ ਸਵਾਰੇ ਸੋਏ। ਮਹੱਲਾ ਤੀਜਾ। ਇੱਕ ਸੱਜਣ ਚੱਲੇ ਇੱਕ ਚੱਲ ਗਏ, ਰਹਿੰਦੇ ਭੀ ਫੁਨ ਜਾਹਿ। ਜਿਨੇ ਸਤਿਗੁਰ ਨਾ ਸੇਵਿਓ, ਸੇ ਆਏ ਗਏ ਪਛਤਾਹਿ। ਨਾਨਕ ਸੱਚ ਰਤੇ ਸੇ ਨਾ ਵਿਛੜੈ, ਸਤਿਗੁਰ ਸੇਵ ਸਮਾਹਿ। ਪੌੜੀ। ਤਿਸ ਮਿਲੀਐ ਸਤਿਗੁਰ ਸੱਜਣੈ, ਜਿਸ ਅੰਤਰ ਹਰ ਗੁਣਕਾਰੀ। ਤਿਸ ਮਿਲਿਐ ਸਤਿਗੁਰ ਪ੍ਰੀਤਮੈ।
ਮਿਲੀਐ।
ਤਿਸ ਮਿਲੀਐ ਸਤਿਗੁਰ ਪ੍ਰੀਤਮੈ, ਜਿਨ ਹਉਮੈ ਵਿੱਚੋ ਹਮਾਰੀ। ਸੋ ਸਤਿਗੁਰ ਪੂਰਾ ਧੰਨ ਧੰਨ ਹੈ, ਜਿਨ ਹਰ ਉਪਦੇਸ਼ ਦੇ ਸਭ ਸ੍ਰਿਸ਼ਟ ਸਵਾਰੀ।
ਹਾਂਜੀ, ਜਿਨ ਹਰ ਉਪਦੇਸ਼ ਦੇ, ਇੱਥੇ ਠਮਕ ਹੈ, ਸਭ ਸ੍ਰਿਸ਼ਟ ਸਵਾਰੀ।
ਨਿਤ ਜਪਿਓ ਸੰਤਹੁ RAM ਨਾਮ, ਭੌਜਲ ਬਿਖ ਤਾਰੀ। ਗੁਰ ਪੂਰੈ ਹਰ ਉਪਦੇਸਿਆ, ਗੁਰ ਵਿਟੜਿਓ ਹਉ ਸਦਵਾਰੀ।
ਹਾਂ ਸਦ ਵਾਰੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਚਾਕਰੀ, ਸੁਖੀ ਹੂੰ ਸੁਖ ਸਾਰ। ਐਥੈ ਮਿਲਨ ਵਡਿਆਈਆ, ਦਰਗਹਿ ਮੋਖ ਦੁਆਰ। ਦਰਗਹਿ ਇਥੇ ਯਮਕ ਲਾ ਦੇਣੀ ਹੈ, ਮੋਖ ਦੁਆਰ ਸੰਬੰਧਕ ਪਾਠ। ਸੱਚੀ ਕਾਰ ਕਮਾਵਣੀ, ਸੱਚ ਪੈਨਣ ਸੱਚ ਨਾਮ ਆਧਾਰ। ਸੱਚੀ ਸੰਗਤ ਸੱਚ ਮਿਲੈ, ਸੱਚੈ ਨਾਇ ਪਿਆਰ। ਸੱਚੈ ਸ਼ਬਦ ਹਰਖ ਸਦਾ, ਦਰ ਸੱਚੈ ਸਚਿਆਰ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸੱਚੈ ਸ਼ਬਦ ਇਥੇ ਠਮਕ, ਹਰਖ ਸਦਾ ਇਥੇ ਵਿਸਰਾਮ ਹੈ, ਦਰ ਸੱਚੈ ਸਚਿਆਰ। ਨਾਨਕ ਸਤਿਗੁਰ ਕੀ ਸੇਵਾ ਸੋ ਕਰੈ, ਜਿਸ ਨੂੰ ਨਦਰ ਕਰੈ ਕਰਤਾਰ। ਮਹੱਲਾ ਤੀਜਾ।
ਹੋਰ ਵਿਡਾਣੀ ਚਾਕਰੀ ਧ੍ਰਿਗ ਜੀਵਨ ਧ੍ਰਿਗ ਵਾਸ। ਅੰਮ੍ਰਿਤ ਛੋੜ ਬਿਖ ਲੱਗੇ ਬਿਖ ਖੱਟਣਾ ਬਿਖ ਰਾਸ। ਖੱਟਣਾ ਥੋੜਾ ਜਿਹਾ ਕੱਸ ਕੇ ਬੋਲਣਾ, ਖਟਣਾ ਨਹੀਂ ਕਹਿਣਾ। ਬਿਖ ਖਾਣਾ ਬਿਖ ਪਹਿਨਣਾ ਵੇਖ ਕੇ ਮੁਖ ਗਿਰਾਸ। ਐਥੈ ਦੁਖੋ ਦੁਖ ਕਮਾਵਣਾ ਮੋਇਆ ਨਰਕ ਨਿਵਾਸ। ਮਨ ਮੁਖ ਮੁਹਿ ਮੈਲੈ ਸ਼ਬਦ ਨਾ ਜਾਣਨੀ ਕਾਮ ਕ੍ਰੋਧ ਵਿਨਾਸ਼। ਸਤਿਗੁਰ ਕਾ ਭਉ ਛੋਡਿਆ ਮਨ ਹਠ ਕੰਮ ਨਾ ਆਵੈ ਰਾਸ। ਜਮਪੁਰ ਬੱਧੀ ਮਾਰੀਐ ਕੋ ਨਾ ਸੁਣੇ ਅਰਦਾਸ। ਨਾਨਕ ਪੂਰਬ ਲਿਖਿਆ ਕਮਾਵਣਾ ਗੁਰਮੁਖ ਨਾਮ ਨਿਵਾਸ। ਪੌੜੀ। ਸੋ ਸਤਿਗੁਰ ਸੇਵਿਓ ਸਾਧ ਜਨ ਜਿਨ ਹਰ ਹਰ ਨਾਮ ਦ੍ਰਿੜਾਇਆ। ਸੋ ਸਤਿਗੁਰ ਪੂਜਹੁ ਦਿਨ ਰਾਤ ਜਿਨ ਜਗਨਨਾਥ ਜਗਦੀਸ਼ ਜਪਾਇਆ। ਸੋ ਸਤਿਗੁਰ ਦੇਖੋ ਇਕ ਨਿਮਖ ਨਿਮਖ ਜਿਨ ਹਰ ਕਾ ਹਰ ਪੰਥ ਬਤਾਇਆ। ਤਿਸ ਸਤਿਗੁਰ ਕੀ ਸਭ ਪਗੀ ਪਵਹੁ। ਪਗੀ ਪੋਲਾ ਹੀ ਉਚਾਰਨ ਕਰਨਾ, ਪੱਗੀ ਨਹੀਂ ਕਹਿਣਾ। ਤਿਸ ਸਤਿਗੁਰ ਕੀ ਸਭ ਪਗੀ ਪਵਹੁ ਜਿਨ ਮੋਹ ਅੰਧੇਰ ਚੁਕਾਇਆ। ਇਹ ਚੁਕਾਇਆ ਔਂਕੜ ਨਾਲ ਉਚਾਰਨ ਕਰਨਾ, ਚੁਕਾਇਆ ਦਲੈਂਕੜ ਨਹੀਂ ਲਾਉਣੇ। ਸੋ ਸਤਿਗੁਰ ਕਹੋ ਸਭ ਧੰਨ ਧੰਨ ਜਿਨ ਹਰ ਭਗਤ ਭੰਡਾਰ ਲਹਾਇਆ।
ਸ਼ਲੋਕ ਮਹੱਲਾ ਤੀਜਾ। ਸਤਿਗੁਰ ਮਿਲਿਆ ਭੁੱਖ ਗਈ, ਭੇਖੀ ਭੁੱਖ ਨਾ ਜਾਏ।
ਜੀ ਭੇਖੀ ਪਦ ਤੇ ਯਮਕ ਲਾ ਦਿੰਦੇ ਆ, ਭੇਖੀ ਭੁੱਖ ਨਾ ਜਾਏ।
ਦੁੱਖ ਲੱਗੈ ਘਰ ਘਰ ਫਿਰੈ, ਅੱਗੈ ਦੂਣੀ ਮਿਲੈ ਸਜਾਏ।
ਹਾਂਜੀ, ਅੱਗੇ ਪਦ ਤੇ ਵੀ ਯਮਕ ਹੈ।
ਅੰਦਰ ਸਹਿਜ ਨ ਆਇਓ, ਸਹਿਜੇ ਹੀ ਲੈ ਖਾਏ।
ਇਹ ਸਹਿਜ ਹਾਹਾ ਸ਼ੁੱਧ ਵਿੱਚ ਬੋਲਣਾ ਹੈ, ਕਈ ਆਮ ਨਾ ਸਹਿਜੇ ਬੋਲ ਜਾਂਦੇ ਹਨ, ਸਹਿਜੇ ਹਾਹਾ ਲਾ ਕੇ ਬੋਲਣਾ, ਸਹਿਜੇ।
ਅੰਦਰ ਸਹਿਜ ਨ ਆਇਓ, ਸਹਿਜੇ ਹੀ ਲੈ ਖਾਏ। ਮਨ ਹਠ ਜਿਸ ਤੇ ਮੰਗਣਾ, ਲੈਣਾ ਦੁਖ ਮਨਾਏ। ਇਸ ਭੀਖੈ ਥਾਵਹੁ ਗਿਰਹੁ ਭਲਾ।
ਹਾਂਜੀ, ਗਿਰਹੋ ਇਹ ਹੋੜਾ ਲੱਗਿਆ ਹੋਇਆ ਹੈ, ਗਿਰਹੋ ਨਹੀਂ ਕਹਿਣਾ, ਗਿਰਹੋ ਭਲਾ।
ਜਿਥਹੁ ਕੋ ਵਰਸਾਏ।
ਹਾਂ, ਜਿੱਥੋ ਕੋ ਵਰਸਾਏ।
ਸ਼ਬਦ ਰਤੇ ਤਿਨਾ ਸੋਝੀ ਪਈ, ਦੂਜੈ ਭਰਮ ਭੁਲਾਏ।
ਪੈ ਕਿਰਤ ਕਮਾਵਣਾ ਕਹਿਣਾ ਕਛੂ ਨਾ ਜਾਏ। ਨਾਨਕ ਜੋ ਤਿਸ ਭਾਵਹਿ ਸੇ ਭਲੇ, ਜਿਨ ਕੀ ਪਤ ਪਾਵਹਿ ਥਾਇ। ਮਹੱਲਾ ਤੀਜਾ। ਸਤਿਗੁਰ ਸੇਵਿਐ ਸਦਾ ਸੁਖ, ਜਨਮ ਮਰਨ ਦੁਖ ਜਾਏ। ਚਿੰਤਾ ਮੂਲ ਨ ਹੋਵਈ।
ਚਿੰਤਾ ਮੂਲ ਨਾ ਹੋਵਈ।
ਚਿੰਤਾ ਮੂਲ ਨ ਹੋਵਈ, ਅਚਿੰਤ ਵਸੈ ਮਨ ਆਏ। ਅੰਤਰ ਤੀਰਥ ਗਿਆਨ ਹੈ, ਸਤਿਗੁਰ ਦੀਆ ਬੁਝਾਏ। ਮੈਲ ਗਈ ਮਨ ਨਿਰਮਲ ਹੋਆ, ਅੰਮ੍ਰਿਤ ਸਰ ਤੀਰਥ ਨਾਏ। ਸੱਜਣ ਮਿਲੈ ਸੱਜਣਾ।
ਸੱਜਣ ਮਿਲੇ ਸੱਜਣਾ।
ਸੱਜਣ ਮਿਲੇ ਸੱਜਣਾ, ਸੱਚੈ ਸ਼ਬਦ ਸੁਭਾਏ। ਘਰ ਹੀ ਪਰਚਾ ਪਾਇਆ, ਜੋਤੀ ਜੋਤ ਮਿਲਾਏ। ਪਾਖੰਡ ਜਮ ਕਾਲ ਨਾ ਛੋਡਈ।
ਹਾਂਜੀ, ਪਾਖੰਡ ਪਦ ਤੇ ਯਮਕ ਲਾ ਦੇਣੀ ਹੈ। ਪਾਖੰਡ ਜਮ ਕਾਲ ਨਾ ਛੋਡਈ।
ਲੈ ਜਾਸੀ ਪਤ ਗਵਾਏ। ਨਾਨਕ ਨਾਮ ਰਤੇ ਸੇ ਉਬਰੇ, ਸੱਚੇ ਸਿਉ ਲਿਵ ਲਾਏ। ਪੌੜੀ। ਤਿਤ ਜਾਏ ਬਹੋ ਸਤ ਸੰਗਤੀ।
ਤਿਤ ਜਾਏ ਬਹ ਸਤ ਸੰਗਤੀ।
ਜਿਥੈ ਹਰ ਕਾ ਹਰ ਨਾਮ ਬਿਲੋਈਐ, ਸਹਜੇ ਹੀ ਹਰ ਨਾਮ ਲੇਹ, ਹਰ ਤਤ ਨਾ ਖੋਈਐ।
ਹਾਂਜੀ, ਹਰ ਤਤ ਨਾ ਖੋਈਐ।
ਨਿਤ ਜਪਿਅਹੁ ਹਰ ਹਰ ਦਿਨ ਰਾਤ।
ਹਾਂਜੀ, ਜਪਿਆ ਹੋ, ਨਿਤ ਜਪਿਆ ਹੋ ਹਰ ਹਰ ਦਿਨ ਰਾਤ।
ਹਰ ਦਰਗਹਿ ਢੋਈਐ, ਸੋ ਪਾਏ ਪੂਰਾ ਸਤਿਗੁਰੂ। ਜਿਸ ਧੁਰ ਮਸਤਕ ਲਿਲਾਟ ਲਿਖੋਈਐ, ਤਿਸ ਗੁਰ ਕਉ ਸਭ ਨਮਸਕਾਰ ਕਰਹੁ, ਜਿਨ ਹਰ ਕੀ ਹਰ ਗਾਲ ਗਲੋਈਐ।
ਜਿਨ ਹਰ ਕੀ ਹਰ ਗਾਲ ਗਲੋਈਐ। ਜਿੱਥੇ ਵੀ ਹਰ ਕੀ ਹਰ ਕਾ ਪਦ ਆਵੇ, ਜਮ ਕਾ, ਗੁਰ ਕਾ, ਗੁਰ ਕੀ, ਇਹ ਸਭ ਵੱਖਰੇ ਕਹਿਣੇ ਹਨ। ਹਰ ਕਾ, ਹਰ ਕੀ, ਇਸ ਤਰ੍ਹਾਂ।
ਸ਼ਲੋਕ ਮਹੱਲਾ ਤੀਜਾ। ਸੱਜਣ ਮਿਲੇ ਸੱਜਣਾ, ਜਿਨ ਸਤਿਗੁਰ ਨਾਲ ਪਿਆਰ। ਮਿਲ ਪ੍ਰੀਤਮ ਤਿਨੀ ਧਿਆਇਆ, ਸੱਚੈ ਪ੍ਰੇਮ ਪਿਆਰ। ਮਨ ਹੀ ਤੇ ਮਨ ਮਾਨਿਆ, ਗੁਰ ਕੈ ਸ਼ਬਦ ਅਪਾਰ। ਇਹ ਸੱਜਣ ਮਿਲੇ ਨਾ ਵਿਛੜੈ, ਜੇ ਆਪ ਮੇਲੇ ਕਰਤਾਰ। ਇਕਨਾ ਦਰਸ਼ਨ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਕਰਹਿ ਵਿਚਾਰ।
ਸ਼ਬਦ ਨਾ ਕਰਹਿ ਵਿਚਾਰ।
ਵਿਛੜਿਆ ਕਾ ਕਿਆ ਵਿਛੜੈ।
ਔਂਕੜ ਹੈ ਛੱਛੇ ਦੇ।
ਵਿਛੜਿਆ।
ਵਿਛੋੜਿਆ।
ਵਿਛੜਿਆ ਕਾ ਕਿਆ ਵਿਛੜੈ, ਜਿਨਾ ਦੂਜੈ ਭਾਇ ਪਿਆਰ। ਮਨਮੁਖ ਸੇਤੀ ਦੋਸਤੀ, ਥੋੜੜਿਆ ਥੋੜੜਿਆ ਦਿਨ ਚਾਰ।
ਥੋੜੜਿਆ, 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 ਇਸ ਤਰ੍ਹਾਂ ਬੋਲਣਾ, ਰਾਰਾ ਨਹੀਂ ਇੱਕ ਲਾ ਦੇਣਾ ਵਿੱਚ।
ਇਸ ਪ੍ਰੀਤੀ ਟੁੱਟਦੀ ਵਿਲਮ ਨ ਹੋਵਈ, ਇਤ ਦੋਸਤੀ ਚੱਲਣ ਵਿਕਾਰ। ਜਿਨਾ ਅੰਦਰ ਸੱਚੇ ਕਾ ਭਉ ਨਾਹੀ, ਨਾਮ ਨ ਕਰਹਿ ਪਿਆਰ। ਨਾਨਕ ਤਿਨ ਸਿਉ ਕਿਆ ਕੀਚੈ ਦੋਸਤੀ, ਜੇ ਆਪ ਭੁਲਾਏ ਕਰਤਾਰ। ਮਹੱਲਾ ਤੀਜਾ। ਇਕ ਸਦਾ ਇਕ ਤੈ ਰੰਗ ਰਹਿ, ਤਿਨ ਕੈ ਹਉ ਸਦ ਬਲਿਹਾਰੈ ਜਾਉ।
ਹਾਂਜੀ, ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਇੱਕ ਸਦਾ, ਇੱਥੇ ਠਮਕ ਹੈ। ਇੱਕ ਤੈ ਰੰਗ ਰਹਿ, ਇੱਕ ਤੈ ਪੋਲਾ ਹੀ ਬੋਲਣਾ, ਰਹਿ ਤੇ ਵਿਸਰਾਮ ਹੈ। ਤਿੰਨ ਕੈ, ਇੱਥੇ ਯਮਕ ਲਾ ਦੇਣੀ ਹੈ। ਹਉ ਸਦ ਬਲਿਹਾਰੈ ਜਾਉ।
ਤਨ ਮਨ ਧਨ ਅਰਪੀ ਤਿਨ ਕੋ, ਨਿਵ ਨਿਵ ਲਾਗੋ ਪਾਏ। ਤਿਨ ਮਿਲਿਆ ਮਨ ਸੰਤੋਖੀਐ, ਤ੍ਰਿਸ਼ਨਾ ਭੁਖ ਸਭ ਜਾਏ। ਨਾਨਕ ਨਾਮ ਰਤੇ ਸੁਖੀਏ ਸਦਾ।
ਹਾਂਜੀ, ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਨਾਨਕ ਨਾਮ ਰਤੇ ਸੁਖੀਏ ਸਦਾ।
ਸੱਚੇ ਸਿਉ ਲਿਵ ਲਾਏ। ਪੌੜੀ। ਤਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਹਰ ਕਥਾ ਸੁਣਾਈ। ਤਿਸ ਗੁਰ ਕੋ ਸਦ ਬਲਿਹਾਰਣੈ।
ਹਾਂਜੀ, ਤਿਸ ਗੁਰ ਕਉ, ਇੱਥੇ ਠਮਕ ਲਾ ਦੇਣੀ ਹੈ। ਤਿਸ ਗੁਰ ਕਉ ਸਦ ਬਲਿਹਾਰਣੈ।
ਜਿਨ ਹਰ ਸੇਵਾ ਬਣਤ ਬਣਾਈ। ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ, ਜਿੱਥੈ ਕਿਥੈ ਮੈਨੂੰ ਲੈ ਛਡਾਈ।
ਨਾਲ ਲਾਲਾ ਨਹੀਂ ਬੋਲਣਾ, ਨਾਲ ਨਾਲ ਬੋਲਣਾ ਹੈ।
ਨਾਲ। ਤਿਸ ਗੁਰ
ਮੈਨੂੰ ਨਹੀਂ ਕਹਿਣਾ, ਜਿੱਥੈ ਕਿੱਥੈ ਮੈਨੂੰ, ਨੰਨੇ ਹੋੜਾ ਲਾ ਕੇ, ਜਿੱਥੈ ਕਿੱਥੈ ਮੈਨੂੰ ਲਏ ਛਡਾਈ।
ਤਿਸ ਗੁਰ ਕੋ ਸਾਬਾਸ ਹੈ, ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟਹੁ ਵਾਰਿਆ, ਜਿਨ ਹਰ ਨਾਮ ਦੀਆ।
ਇੱਥੇ ਵਿਸਰਾਮ ਲਾਉਣਾ ਹੈ। ਨਾਨਕ, ਇੱਥੇ ਯਮਕ ਲਾ ਦੇਣੀ ਹੈ। ਗੁਰ ਵਿਟਹੁ ਵਾਰਿਆ, ਇੱਥੇ ਠਮਕ। ਜਿਨ ਹਰ ਨਾਮ, ਜਿਨ ਹਰ ਨਾਮ ਦੀਆ।
ਮੇਰੇ ਮਨ ਕੀ ਆਸ ਪੁਰਾਈ।
ਸ਼ਲੋਕ ਮਹੱਲਾ ਤੀਜਾ। ਤ੍ਰਿਸ਼ਨਾ ਦਾਦੀ ਜਲ ਮੁਈ, ਜਲ ਜਲ ਕਰੇ ਪੁਕਾਰ। ਸਤਿਗੁਰ ਸੀਤਲ ਜੇ ਮਿਲੈ, ਫਿਰ ਜਲੈ ਨਾ ਦੂਜੀ ਵਾਰ। ਨਾਨਕ ਵਿਣ ਨਾਵੈ ਨਿਰਭਉ ਕੋ ਨਹੀਂ, ਜਿਚਰ ਸ਼ਬਦ ਨਾ ਕਰੇ ਵਿਚਾਰ। ਮਹੱਲਾ ਤੀਜਾ। ਭੀਖੀ ਅਗਨ ਨਾ ਬੁਝੀ, ਚਿੰਤਾ ਹੈ ਮਨ ਮਾਹੀ। ਭੀਖੀ ਪਦ ਤੇ ਯਮਕ ਲਾ ਦੇਣਾ। ਬੁਝੀ, ਇਹ ਪੋਲਾ ਹੀ ਬੋਲਣਾ ਹੈ। ਭੀਖੀ ਅਗਨ ਨਾ ਬੁਝੀ, ਚਿੰਤਾ ਹੈ ਮਨ ਮਾਹਿ। ਵਰਮੀ ਮਾਰੀ ਸਾਪ ਨਾ ਮਰੈ, ਤਿਉ ਨਿਗੁਰੇ ਕਰਮ ਕਮਾਹਿ। ਵਰਮੀ ਮਾਰੀ, ਇੱਥੇ ਠਮਕ, ਸਾਪ ਨਾ ਮਰੈ, ਇੱਥੇ ਵਿਸਰਾਮ, ਤਿਉ ਨਿਗੁਰੇ ਕਰਮ ਕਮਾਹਿ। ਨਿਗੁਰੇ ਨਹੀਂ ਕਹਿਣਾ, ਨਿਗੁਰੇ ਬੋਲਣਾ। ਸਤਿਗੁਰ ਦਾਤਾ ਸੇਵੀਐ, ਸ਼ਬਦ ਵਸੈ ਮਨ ਆਏ। ਮਨ ਤਨ ਸੀਤਲ ਸਾਂਤ ਹੋਏ, ਤ੍ਰਿਸ਼ਨਾ ਅਗਨ ਬੁਝਾਏ। ਸੁਖਾ ਸਿਰ ਸਦਾ ਸੁਖ ਹੋਏ। ਸੁੱਖਾ ਨਹੀਂ ਕਹਿ ਦੇਣਾ, ਪੋਲਾ ਹੀ ਬੋਲਣਾ। ਸੁਖਾ ਸਿਰ ਸਦਾ ਸੁਖ ਹੋਏ। ਜਾ ਵਿੱਚ ਹੋ ਆਪ ਗਵਾਏ। ਗੁਰਮੁਖ ਉਦਾਸੀ ਸੋ ਕਰੇ, ਜੇ ਸੱਚਾ ਰਹੈ ਲਿਵ ਲਾਏ। ਚਿੰਤਾ ਮੂਲ ਨਾ ਹੋਵਈ, ਹਰ ਨਾਮ ਰੱਜਾ ਆਗਾਏ। ਆਗਾਏ ਦੋਵੇਂ ਕੰਨੇ ਲਾ ਕੇ ਉਚਾਰਨ ਕਰਨਾ, ਆਗਾਏ ਨਹੀਂ ਕਹਿਣਾ, ਆਗਾਏ। ਰੱਜਾ ਪਦ ਕਸ ਕੇ ਬੋਲਣਾ। ਨਾਨਕ ਨਾਮ ਬਿਨਾ ਨਹਿ ਛੂਟੀਐ, ਹਉਮੈ ਪਚਹਿ ਪਚਾਏ। ਪੌੜੀ। ਜਿਨੀ ਹਰ ਹਰ ਨਾਮ ਧਿਆਇਆ, ਤਿਨੀ ਪਾਏ ਅੜੇ ਸਰਬ ਸੁਖਾ। ਸਭ ਜਨਮ ਤਿਨਾ ਕਾ ਸਫਲ ਹੈ, ਜਿਨ ਹਰ ਕੇ ਨਾਮ ਕੀ ਮਨ ਲਾਗੀ ਭੁੱਖਾ। ਭੁੱਖਾ ਪਦ ਕਸ ਕੇ ਬੋਲਣਾ, ਸੁਖਾ ਪੋਲਾ ਹੀ ਉਚਾਰਨ ਕਰਨਾ, ਦਰਮਿਆਨਾ ਜਿਹਾ ਬੋਲ ਦੇਣਾ। ਜਿਨੀ ਗੁਰ ਕੈ ਬਚਨ ਆਰਾਧਿਆ, ਤਿਨ ਵਿਸਰ ਗਏ ਸਭ ਦੁੱਖਾ। ਤੇ ਸੰਤ ਭਲੇ ਗੁਰਸਿੱਖ ਹੈ, ਜਿਨ ਨਾਹੀ ਚਿੰਤ ਪਰਾਈ ਚੁੱਖਾ। ਚੁੱਖਾ ਪਦ ਵੀ ਕਸ ਕੇ ਬੋਲਣਾ। ਧੰਨ ਧੰਨ ਤਿਨਾ ਕਾ ਗੁਰੂ ਹੈ, ਜਿਸ ਅੰਮ੍ਰਿਤ ਫਲ ਹਰ ਲਾਗੇ ਮੁਖਾ। ਮੁਖਾ ਵੀ ਪਦ ਕਸ ਕੇ ਉਚਾਰਨ ਕਰਨਾ।
ਸ਼ਲੋਕ ਮਹੱਲਾ ਤੀਜਾ। ਕਲ ਮਹਿ ਜਾਮ ਜੰਦਾਰ ਹੈ।
ਕਾਲ ਪੋਲਾ ਹੀ ਬੋਲਣਾ ਇਹਨੂੰ, ਕੱਲ ਨਹੀਂ ਕਹਿ ਦੇਣਾ। ਕਾਲ ਮਹਿ ਜਮ ਜੰਦਾਰ ਹੈ।
ਕਲ ਮਹਿ ਜਾਮ ਜੰਦਾਰ ਹੈ, ਹੁਕਮੇ ਕਾਰ ਕਮਾਏ। ਗੁਰ ਰਾਖੇ ਸੇ ਉਬਰੇ, ਮਨ ਮੁਖਾ ਦੇ ਸਜਾਏ। ਜਮ ਕਾਲੈ ਵਸ ਜਗ ਬੰਧਿਆ।
ਜਮ ਕਾਲੈ ਵਸ, ਇਹ ਵੱਖਰਾ ਪਾਠ ਹੈ। ਜਮ ਕਾਲੈ ਵਸ ਜਗ ਬੰਧਿਆ।
ਜਮ ਕਾਲੈ ਵਸ ਜਗ ਬੰਧਿਆ, ਤਿਸ ਦਾ ਫਰੂ ਨ ਕੋਇ।
ਤਿਸ ਦਾ ਫਰੂ ਨਾ ਕੋਇ।
ਫੜਨ ਵਾਲਾ ਫਰੂ।
ਤਿਸ ਦਾ ਫਰੂ ਨਾ ਕੋਇ। ਜਿਨ ਜਮ ਕੀਤਾ ਸੋ ਸੇਵੀਐ, ਗੁਰਮੁਖ ਦੁਖ ਨਾ ਹੋਏ।
ਗੁਰਮੁਖ ਦੁਖ ਨਾ ਹੋਏ।
ਨਾਨਕ ਗੁਰਮੁਖ ਜਮ ਸੇਵਾ ਕਰੇ।
ਹਾਂਜੀ, ਨਾਨਕ ਗੁਰਮੁਖ ਜਮ ਸੇਵਾ ਕਰੇ।
ਨਾਨਕ ਗੁਰਮੁਖ ਜਮ ਸੇਵਾ ਕਰੇ, ਜਿਨ ਮਨ ਸੱਚਾ ਹੋਏ। ਮਹੱਲਾ ਤੀਜਾ। ਏਹਾ ਕਾਇਆ ਰੋਗ ਭਰੀ, ਬਿਨ ਸਬਦੈ ਦੁਖ ਹਉਮੈ ਰੋਗ ਨਾ ਜਾਏ।
ਏਹਾ ਕਾਇਆ ਰੋਗ ਭਰੀ, ਇੱਥੇ ਵਿਸਰਾਮ ਹੈ। ਬਿਨ ਸਬਦੈ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ, ਦੁਖ ਹਉਮੈ ਰੋਗ ਨਾ ਜਾਏ।
ਸਤਿਗੁਰ ਮਿਲੈ ਤਾ ਨਿਰਮਲ ਹੋਵੈ।
ਯਾਨੀ ਇਉਂ ਬੋਲਣਾ, ਬਿਨ ਸਬਦੈ ਦੁਖ, ਇੱਥੇ ਠਮਕ ਲਾ ਦੇਣੀ ਹੈ। ਬਿਨ ਸਬਦੈ ਦੁਖ ਹਉਮੈ ਰੋਗ ਨਾ ਜਾਏ। ਸਬਦੈ ਦੁਖ ਨਹੀਂ ਕਹਿ ਦੇਣਾ।
ਏਹਾ ਕਾਇਆ ਰੋਗ ਭਰੀ, ਬਿਨ ਸਬਦੈ ਦੁਖ ਹਉਮੈ ਰੋਗ ਨ ਜਾਏ।
ਬਿਨ ਸਬਦੈ ਤੇ ਥੋੜਾ ਜਿਹਾ ਠਹਿਰਾ ਦੇ ਕੇ ਦੁਖ, ਇੱਥੇ ਠਮਕ ਲਾ ਦੇਣੀ ਹੈ। ਬਿਨ ਸਬਦੈ ਦੁਖ ਹਉਮੈ ਰੋਗ ਨਾ ਜਾਏ।
ਏਹਾ ਕਾਇਆ ਰੋਗ ਭਰੀ, ਬਿਨ ਸਬਦੈ ਦੁਖ ਹਉਮੈ ਰੋਗ ਨ ਜਾਏ। ਸਤਿਗੁਰ ਮਿਲੈ ਤਾ ਨਿਰਮਲ ਹੋਵੈ, ਹਰ ਨਾਮੋ ਮਨ ਵਸਾਏ। ਨਾਨਕ ਨਾਮ ਧਿਆਇਆ ਸੁਖ ਦਾਤਾ, ਦੁਖ ਵਿਸਰਿਆ ਸਹਿਜ ਸੁਭਾਏ। ਪੌੜੀ। ਜਿਨ ਜਗ ਜੀਵਨ ਉਪਦੇਸਿਆ, ਤਿਸ ਗੁਰ ਕੋ ਹਉ ਸਦਾ ਕੁਮਾਇਆ। ਤਿਸ ਗੁਰ ਕੋ ਹਉ ਖੰਨੀਐ, ਜਿਨ ਮਧੁਸੂਦਨ ਹਰ ਨਾਮ ਸੁਨਾਇਆ।
ਹਾਂਜੀ, ਮਧ ਪੋਲਾ ਬੋਲਣਾ, ਸੂਦਨ ਕਸ ਕੇ, ਯਾਨੀ ਪਾਠ ਇਕੱਠਾ ਹੀ ਹੈ। ਮਧੁਸੂਦਨ ਵਾਹਿਗੁਰੂ ਦਾ ਨਾਮ ਹੈ, ਜਿਸਨੇ ਮਧੂ ਦੈਂਤ, ਕੈਟਭ ਦੈਂਤ ਨੂੰ ਸੂਦਨ ਕੱਟਿਆ ਸੀ, ਮਧੂ ਦੈਂਤ ਨੂੰ ਮਾਰਿਆ।
ਤਿਸ ਗੁਰ ਕੋ ਹਉ ਵਾਰਣੈ, ਜਿਨ ਹਉਮੈ ਬਿਖ ਸਭ ਰੋਗ ਗਵਾਇਆ। ਤਿਸ ਸਤਿਗੁਰ ਕੋ ਵੱਡ ਪੁੰਨ ਹੈ, ਜਿਨ ਅਵਗਣ ਕਟ ਗੁਣੀ ਸਮਝਾਇਆ। ਸੋ ਸਤਿਗੁਰ ਤਿਨ ਕੋ ਭੇਟਿਆ, ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ।
ਜਿਨ ਕੈ ਮੁਖ ਮਸਤਕ ਭਾਗ ਲਿਖ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।